ਕੁੰਦਨਪੁਰੀ ਪੁਲੀ ਹੈ ਜਿਹੜੀ ਬਹੁਤ ਛੋਟੀ ਹੋਇਆ ਕਰਦੀ ਸੀ, ਜਿੱਥੇ ਤਕਰੀਬਨ ਬਰਸਾਤਾਂ ਦੇ ਵਿੱਚ ਸਾਨੂੰ ਬਹੁਤ ਵੱਡੀ ਦਿੱਕਤ ਆਉਂਦੀ ਸੀ, ਜਿਹਦਾ ਆਕਾਰ ਤਕਰੀਬਨ 10-12 ਫੁੱਟ ਸੀਗਾ ਔਰ ਤਕਰੀਬਨ ਇਹਦੀ ਹਾਈਟ ਜਿਹੜੀ ਲੰਬਾਈ ਉਚਾਈ ਸੀਗੀ ਬਹੁਤ ਛੋਟੀ ਸੀਗੀ। ਸਾਰਾ ਜਿਵੇਂ ਬਰਸਾਤਾਂ ਵਿੱਚ ਮਿੱਟੀ ਵਗੈਰਾ ਜਾਂ ਕੂੜਾ ਵਗੈਰਾ ਆਉਂਦਾ ਸੀ, ਥੱਲੇ ਜੰਮ ਜਾਂਦਾ ਸੀ ਤੇ ਬੰਦ ਹੋਣ ਕਰਕੇ ਜਿਹੜੇ ਆਂਢ ਗੁਆਂਢ ਦੇ ਮੁਹੱਲੇ ਸੀਗੇ, ਉਹ ਲੋਕਾਂ ਨੇ ਨਾਮ ਹੀ ਬਦਲ ਦਿੱਤਾ ਸੀ, ਕੁੰਦਨਪੁਰੀ ਤੋਂ ਡੁੱਬਣਪੁਰੀ ਰੱਖਤਾ ਸੀ ਇਹਨਾਂ, ਇਸ ਕਰਕੇ ਡੁੱਬ ਜਾਂਦੀਆਂ ਸੀਗੀਆਂ। ਅੱਜ ਅਸੀਂ ਇਸ ਪੁਲੀ ਨੂੰ ਦੁਬਾਰਾ ਤੋਂ ਉਹ ਪਹਿਲੀ ਪੁਲੀ ਤੋੜ ਕੇ ਨਵੀਂ ਪੁਲੀ ਦਾ ਉਸਾਰੀ ਕੀਤੀ ਹੈ। ਇਹਦੀ ਲਾਗਤ 1 ਕਰੋੜ 19 ਲੱਖ ਰੁਪਏ ਲੱਗਿਆ ਤੇ ਇਹ ਪੁਲੀ ਜਿਹੜੀ ਕਿ ਤਿੰਨ ਚਾਰ ਹਲਕਿਆਂ ਨੂੰ ਲੱਗਦੀ ਹੈ ਔਰ ਤਕਰੀਬਨ ਸ਼ਹਿਰ ਦੀ ਟ੍ਰੈਫਿਕ ਵਾਸਤੇ ਬਹੁਤ ਵੱਡੀ ਸਮੱਸਿਆ ਜਿਹੜੀ ਸ਼ਹਿਰ ਦੀ ਚੱਲਦੀ ਟ੍ਰੈਫਿਕ ਦੀ, ਮੈਂ ਕਹਿ ਸਕਦਾ 25 ਤੋਂ 30% ਜਿਹੜੀ ਟ੍ਰੈਫਿਕ ਹੈ ਉਹਨੂੰ ਰਾਹਤ ਮਿਲੇਗੀ।
ਅੱਜ ਦਾ ਜਿਹੜਾ ਇਹ ਉਦਘਾਟਨ ਹੈ, ਬੜਾ ਮਹੱਤਵਪੂਰਨ ਉਦਘਾਟਨ ਹੈ। ਅੱਜ ਕੁੰਦਨਪੁਰੀ ਪੁਲੀ ਦਾ ਜਿਹੜਾ ਉਦਘਾਟਨ, ਜਿਹਦੀ ਲਾਗਤ ਤਕਰੀਬਨ 1 ਕਰੋੜ 19 ਲੱਖ ਰੁਪਏ ਆ ਔਰ ਜਿਸ ਦੇ ਵਿੱਚ ਵਾਰਡ ਨੰਬਰ 91 ਔਰ 68 ਦੋਵੇਂ ਵਾਰਡ ਨਾਲ ਜੁੜਦੇ ਨੇ, ਉਹਦਾ ਲਾਂਘਾ ਵੀ ਕਹਿ ਸਕਦੇ ਹਾਂ। ਨਾਰਥ ਦੇ ਵਿੱਚ ਆਪਾਂ ਖੜੇ ਹਾਂ ਔਰ ਹਲਕਾ ਵਿਧਾਇਕ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਔਰ ਜਿੰਨੇ ਵੀ ਕੌਂਸਲਰ ਸਾਹਿਬਾਨ ਨੇ ਇੱਥੇ ਦੇ, ਉਹ ਨਾਲ ਸਹਿਯੋਗ ਕਰ ਰਹੇ ਨੇ। ਮੈਂ ਇੱਕ ਗੱਲ ਜ਼ਰੂਰ ਕਹਾਂਗੀ ਕਿ ਇਹ ਉਹ ਦੂਰ ਅੰਦੇਸ਼ੀ ਦੇ ਉਦਘਾਟਨ ਨੇ ਜਿਹੜੇ ਆਮ ਉਦਘਾਟਨਾਂ ਨਾਲੋਂ ਹਟ ਕੇ ਨੇ। ਅਸੀਂ ਦੇਖਦੇ ਆਏ ਹਾਂ ਕਿੰਨੇ ਸਾਲਾਂ ਤੋਂ ਇਹ ਪੁਲੀ ਹੈ ਜਿਹੜੀ ਐਜ਼ it is ਖੜੀ ਸੀ। ਕਿੰਨੀਆਂ ਸਰਕਾਰਾਂ ਲੰਘ ਗਈਆਂ, ਪਰ ਕਿਸੇ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਜਦੋਂ ਬਰਸਾਤ ਦੇ ਦਿਨ ਆਉਂਦੇ ਨੇ ਤਾਂ ਉਦੋਂ ਕਿੰਨੀ ਦਿੱਕਤ ਹੁੰਦੀ ਹੈ ਇਸ ਪੁਲੀ ਦੇ ਨੀਵੇਂ ਹੋਣ ਕਰਕੇ। ਸਾਰਿਆਂ ਨੂੰ ਔਰ ਧੰਨਵਾਦ ਲੁਧਿਆਣਾ ਵਾਸੀਆਂ ਦਾ ਇੱਕ ਵਾਰੀ ਫੇਰ ਤੋਂ ਵੀ ਅੱਜ ਤੁਹਾਡੇ ਆਸ਼ੀਰਵਾਦ ਸਦਕਾ ਇਹ ਮੌਕਾ ਮਿਲ ਰਿਹਾ ਹੈ ਕਿ ਲੁਧਿਆਣੇ ਸ਼ਹਿਰ ਦੇ ਹਰ ਖੂੰਜੇ ਦੇ ਵਿੱਚ, ਹਰ ਹਲਕੇ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਨਵਾਂ ਉਦਘਾਟਨ ਹੁੰਦਾ ਹੈ। ਅੱਜ ਦਾ ਜਿਹੜਾ ਇਹ ਉਦਘਾਟਨ ਹੈ, ਬੜਾ ਮਹੱਤਵਪੂਰਨ ਉਦਘਾਟਨ ਹੈ। ਅੱਜ ਕੁੰਦਨਪੁਰੀ ਪੁਲੀ ਦਾ ਜਿਹੜਾ ਉਦਘਾਟਨ, ਜਿਹਦੀ ਲਾਗਤ ਤਕਰੀਬਨ 1 ਕਰੋੜ 19 ਲੱਖ ਰੁਪਏ ਆ ਔਰ ਜਿਸ ਦੇ ਵਿੱਚ ਵਾਰਡ ਨੰਬਰ 91 ਔਰ 68 ਦੋਵੇਂ ਵਾਰਡ ਨਾਲ ਜੁੜਦੇ ਨੇ, ਉਹਦਾ ਲਾਂਘਾ ਵੀ ਕਹਿ ਸਕਦੇ ਹਾਂ। ਹਲਕਾ ਨਾਰਥ ਦੇ ਵਿੱਚ ਆਪਾਂ ਖੜੇ ਹਾਂ ਔਰ ਹਲਕਾ ਵਿਧਾਇਕ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਔਰ ਜਿੰਨੇ ਵੀ ਕੌਂਸਲਰ ਸਾਹਿਬਾਨ ਨੇ ਇੱਥੇ ਦੇ, ਉਹ ਨਾਲ ਸਹਿਯੋਗ ਕਰ ਰਹੇ ਨੇ। ਮੈਂ ਇੱਕ ਗੱਲ ਜ਼ਰੂਰ ਕਹਾਂਗੀ ਕਿ ਇਹ ਉਹ ਦੂਰ ਅੰਦੇਸ਼ੀ ਦੇ ਉਦਘਾਟਨ ਨੇ ਜਿਹੜੇ ਆਮ ਉਦਘਾਟਨਾਂ ਨਾਲੋਂ ਹਟ ਕੇ ਨੇ। ਅਸੀਂ ਦੇਖਦੇ ਆਏ ਹਾਂ ਕਿੰਨੇ ਸਾਲਾਂ ਤੋਂ ਇਹ ਪੁਲੀ ਹੈ ਜਿਹੜੀ ਐਜ਼ it is ਖੜੀ ਸੀ। ਕਿੰਨੀਆਂ ਸਰਕਾਰਾਂ ਲੰਘ ਗਈਆਂ, ਪਰ ਕਿਸੇ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਜਦੋਂ ਬਰਸਾਤ ਦੇ ਦਿਨ ਆਉਂਦੇ ਨੇ ਤਾਂ ਉਦੋਂ ਕਿੰਨੀ ਦਿੱਕਤ ਹੁੰਦੀ ਹੈ ਇਸ ਪੁਲੀ ਦੇ ਨੀਵੇਂ ਹੋਣ ਕਰਕੇ। ਕਿਸੇ ਨੇ ਇਹ ਨਹੀਂ ਸੋਚਿਆ ਵੀ ਇਹ ਪੁਲੀ ਬਹੁਤ ਛੋਟੀ ਹੈ ਔਰ ਮਜ਼ਬੂਤ ਨਹੀਂ ਹੈ ਤਾਂ ਪਬਲਿਕ ਕਿਸ ਤਰ੍ਹਾਂ ਇਹਦੇ ਉੱਤੋਂ ਲੰਘੇਗੀ, ਕੋਈ ਨਾ ਕੋਈ ਹਾਦਸਾ ਵੀ ਹੋ ਸਕਦਾ। ਸੋ ਇਹ ਜਿਹੜੇ ਦੂਰ ਅੰਦੇਸ਼ੀ ਵਾਲੇ, ਚਾਹੇ ਪੰਪਿੰਗ ਸਟੇਸ਼ਨਾਂ ਦੀ ਗੱਲ ਕਰ ਲਈਏ, ਚਾਹੇ ਆ ਪੁਲੀਆਂ ਬਣਾਉਣ ਦੀ ਗੱਲ ਕਰ ਲਈਏ, ਚਾਹੇ ਰਿਟੇਨਿੰਗ ਵਾਲ ਦੀ ਗੱਲ ਕਰ ਲਈਏ ਤੇ ਚਾਹੇ ਆਪਾਂ ਆਹ ਦੋਨੋਂ ਸਾਈਡ ਦਰਿਆ ਦੇ ਸੜਕਾਂ ਬਣਾਉਣ ਦੀ ਗੱਲ ਕਰ ਲਈਏ, ਸੋ ਅਜਿਹੇ ਉਪਰਾਲੇ, ਅਜਿਹੇ ਤੋਹਫੇ ਨੇ ਜਿਹੜੇ ਉਹ ਲੁਧਿਆਣਾ ਸ਼ਹਿਰ ਨੂੰ ਮਿਲਦੇ ਰਹਿਣਗੇ। ਸੋ ਹਰ ਹਲਕੇ 'ਚ ਹਰ ਐਮਐਲਏ ਆਪਣੀ ਆਪਣੀ ਯੋਗਦਾਨ ਪਾ ਰਿਹਾ ਹੈ ਔਰ ਖਾਸ ਤੌਰ ਤੇ ਨਾਰਥ ਦੇ ਵਿੱਚ ਮੈਂ ਮਾਣ ਨਾਲ ਕਹਿ ਸਕਦੀ ਹਾਂ ਵੀ ਸਭ ਤੋਂ ਵੱਧ ਉਦਘਾਟਨਾਂ ਇੱਥੇ ਨਾਲ ਹੋ ਕੇ ਮੈਨੂੰ ਕਰਨ ਦਾ ਮੌਕਾ ਮਿਲਦਾ ਹੈ। ਔਰ ਮੈਂ ਪਿਛਲੇ ਦਿਨੀ ਇਹ ਵੀ ਦੱਸਣਾ ਚਾਹਾਂਗੀ ਵੀ ਜਦੋਂ ਕੋਈ ਪਾਉਂਦੇ ਸੀ ਪੋਸਟ, ਤਾਂ ਉਹਦੇ ਤੇ ਨਾ ਕਮੈਂਟ ਆਉਂਦੇ ਸੀਗੇ ਇੱਥੋਂ ਵੀ, ਕੁੰਦਨਪੁਰੀ ਪੁਲ ਕਦੋਂ ਸ਼ੁਰੂ ਕਰੋਗੇ, ਕੁੰਦਨਪੁਰੀ ਪੁਲੀ ਦਾ ਕੰਮ ਜਿਹੜਾ ਚਾਲੂ ਕਰਵਾ ਦਿਓ, ਕਿਉਂਕਿ ਪਿੱਛੇ ਬਰਸਾਤਾਂ ਕਰਕੇ ਰੁਕ ਗਿਆ ਸੀ। ਸੋ ਅੱਜ ਉਹਨਾਂ ਸਾਰਿਆਂ ਨੂੰ, ਜਿੰਨੇ ਵੀ ਇੱਥੇ ਦੇ ਵਸਨੀਕ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਕਿ ਇਹ ਜਿਹੜੀ ਤੁਹਾਡੀ ਵੱਡੀ ਸਮੱਸਿਆ ਸੀ, ਉਹਦਾ ਅੱਜ ਇਹ ਹੱਲ ਹੋਣ ਜਾ ਰਿਹਾ। ਔਰ ਮੈਂ ਆਸ ਵੀ ਕਰਦੀ ਹਾਂ ਕਿ ਤੁਸੀਂ ਆਪਣਾ ਆਸ਼ੀਰਵਾਦ ਇਸੇ ਤਰੀਕੇ ਨਾਲ ਬਣਾਏ ਰੱਖੋਗੇ, ਤਾਂ ਕਿ ਸਮੁੱਚੀ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਹੈ, ਚਾਹੇ ਅਸੀਂ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਗੱਲ ਕਰ ਲਈਏ, ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਸਾਡੇ ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਜੀ ਔਰ ਐਮਐਲਏ, ਮੰਤਰੀ ਔਰ ਜਿੰਨੇ ਸਾਡੇ ਇੱਥੇ ਐਮਸੀ ਸਾਹਿਬਾਨ ਖੜੇ ਨੇ, ਔਰ ਈਵਨ ਮੈਂ ਵੀ ਇੱਕ ਸੇਵਾਦਾਰ ਹੋਣ ਦੇ ਨਾਤੇ ਇਹੀ ਬੇਨਤੀ ਕਰਾਂਗੀ ਕਿ ਤੁਸੀਂ ਜਿੱਥੇ ਵੀ ਬੈਠੇ ਹੋ, ਆਪਣਾ ਆਸ਼ੀਰਵਾਦ ਜ਼ਰੂਰ ਬਣਾਏ ਰੱਖੋ, ਤਾਂ ਕਿ ਅਸੀਂ ਤੁਹਾਡੀ ਜਿਹੜੀ ਸੋਚੀ ਹੋਈ ਸੋਚ ਹੈ, ਉਹਦੇ ਉੱਤੇ ਖਰੇ ਉਤਰ ਸਕੀਏ ਔਰ ਹਮੇਸ਼ਾ ਆਪ ਜੀ ਦੀ ਸੇਵਾ 'ਚ ਹਾਜ਼ਰ ਰਹੀਏ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਕੋਟਨ ਕੋਟ ਧੰਨਵਾਦ ਕਰਾਂ ਗੁਰੂ ਮਹਾਰਾਜ ਦਾ, ਜਿਨ੍ਹਾਂ ਦੀ ਓਟ ਆਸਰੇ ਨਾਲ ਲੈ ਕੇ ਆਪਾਂ ਜਦੋਂ ਅੱਜ ਤੋਂ 3.5 ਸਾਲ ਪਹਿਲਾਂ ਇਲਾਕੇ ਦੀ ਵਾਗਡੋਰ ਸੰਭਾਲੀ ਸੀ, ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ ਸੀਗਾ। ਉਦੋਂ ਤੋਂ ਲੈ ਕੇ ਅੱਜ ਤੱਕ ਰੂਟੀਨ ਦੇ ਵਿੱਚ ਡਿਵੈਲਪਮੈਂਟ ਚੱਲ ਰਹੀ ਹੈ। ਜਿੱਥੇ ਆਪਾਂ ਖੜੇ ਆ, ਕੁੰਦਨਪੁਰੀ ਪੁਲੀ ਹੈ, ਜਿਹੜੀ ਬਹੁਤ ਛੋਟੀ ਹੋਇਆ ਕਰਦੀ ਸੀ, ਜਿੱਥੇ ਤਕਰੀਬਨ ਬਰਸਾਤਾਂ ਦੇ ਵਿੱਚ ਸਾਨੂੰ ਬਹੁਤ ਵੱਡੀ ਦਿੱਕਤ ਆਉਂਦੀ ਸੀ, ਜਿਹਦਾ ਆਕਾਰ ਤਕਰੀਬਨ 10-12 ਫੁੱਟ ਸੀਗਾ ਔਰ ਤਕਰੀਬਨ ਇਹਦੀ ਹਾਈਟ ਜਿਹੜੀ ਲੰਬਾਈ ਉਚਾਈ ਸੀਗੀ, ਬਹੁਤ ਛੋਟੀ ਸੀਗੀ। ਸਾਰਾ ਜਿਵੇਂ ਬਰਸਾਤਾਂ ਵਿੱਚ ਬੂਟੀ ਵਗੈਰਾ ਜਾਂ ਕੂੜਾ ਵਗੈਰਾ ਆਉਂਦਾ ਸੀ, ਥੱਲੇ ਜੰਮ ਜਾਂਦਾ ਸੀ ਤੇ ਬੰਦ ਹੋਣ ਕਰਕੇ ਜਿਹੜੇ ਆਂਢ ਗੁਆਂਢ ਦੇ ਮੁਹੱਲੇ ਸੀਗੇ, ਉਹ ਲੋਕਾਂ ਨੇ ਨਾਮ ਹੀ ਬਦਲ ਦਿੱਤਾ ਸੀ, ਕੁੰਦਨਪੁਰੀ ਤੋਂ ਡੁੱਬਣਪੁਰੀ ਰੱਖਤਾ ਸੀ ਇਹਨਾਂ, ਇਸ ਕਰਕੇ ਡੁੱਬ ਜਾਂਦੀਆਂ ਸੀਗੀਆਂ। ਅੱਜ ਅਸੀਂ ਇਸ ਪੁਲੀ ਨੂੰ ਦੁਬਾਰਾ ਤੋਂ ਉਹ ਪਹਿਲੀ ਪੁਲੀ ਤੋੜ ਕੇ ਨਵੀਂ ਪੁਲੀ ਦਾ ਉਸਾਰੀ ਕੀਤੀ ਹੈ। ਇਹਦੀ ਲਾਗਤ 1 ਕਰੋੜ 19 ਲੱਖ ਰੁਪਇਆ ਲੱਗਿਆ ਇਹਦੇ ਤੇ। ਇਹ ਪੁਲੀ ਜਿਹੜੀ ਕਿ ਤਿੰਨ ਚਾਰ ਹਲਕਿਆਂ ਨੂੰ ਲੱਗਦੀ ਹੈ ਔਰ ਤਕਰੀਬਨ ਸ਼ਹਿਰ ਦੀ ਟ੍ਰੈਫਿਕ ਵਾਸਤੇ ਬਹੁਤ ਵੱਡੀ ਸਮੱਸਿਆ ਜਿਹੜੀ ਸ਼ਹਿਰ ਦੀ ਚੱਲਦੀ ਟ੍ਰੈਫਿਕ ਦੀ, ਮੈਂ ਕਹਿੰਦਾ 25 ਤੋਂ 30% ਜਿਹੜੀ ਟ੍ਰੈਫਿਕ ਹੈ, ਉਹਨੂੰ ਰਾਹਤ ਮਿਲੇਗੀ। ਔਰ ਮੈਂ ਧੰਨਵਾਦ ਕਰਦਾ ਸਾਡੇ ਮੈਡਮ ਪ੍ਰਿੰਸੀਪਲ ਇੰਦਰਜੀਤ ਕੌਰ ਮੇਅਰ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕਰ, ਕਿਉਂਕਿ ਮਿਹਨਤ ਕਰਨਾ ਔਰ ਲੋਕਾਂ ਦਾ ਸਹਿਯੋਗ ਲੈਣਾ ਉਹ ਸਾਡੀ ਡਿਊਟੀ ਹੈ ਔਰ ਫੰਡ ਮੁਹੱਈਆ ਕਰਾਉਣਾ ਸਾਡੀ ਡਿਊਟੀ ਹੈ, ਪਰ ਕਿਤੇ ਨਾ ਕਿਤੇ ਜੋ ਮੇਅਰ ਦਾ ਰੋਲ ਹੁੰਦਾ ਹੈ ਹਾਊਸ ਦੇ ਵਿੱਚ, ਉਸ ਨੂੰ ਨਿਭਾਉਣਾ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਇਹਨਾਂ ਨੇ ਬਖੂਬੀ ਜੋ ਮੇਰੇ ਕੰਮ ਜਾਂਦੇ ਨੇ ਡਿਵੈਲਪਮੈਂਟ ਦੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਕੇ ਆਪਾਂ ਲੋਕਾਂ ਦੇ ਸਪੁਰਦ ਕਰਦੇ ਹਾਂ, ਕਿਉਂਕਿ ਜਦੋਂ ਜਦੋਂ ਵੀ ਡਿਵੈਲਪਮੈਂਟ ਹੁੰਦੀ ਹੈ, ਉਦੋਂ ਲੋਕਾਂ ਦਾ ਸਾਥ ਹੋਣਾ ਬਹੁਤ ਜ਼ਰੂਰੀ ਹੈ। ਔਰ ਤੁਸੀਂ ਜਾਣਦੇ ਹੋ ਪਿਛਲੀਆਂ ਰਵਾਇਤੀ ਪਾਰਟੀਆਂ ਦੇ ਕੰਮ, ਜਿਨ੍ਹਾਂ ਨੇ ਗੱਲਾਂ ਹੀ ਕਰ ਲਈਆਂ, ਕੰਮ ਕੀਤੇ ਨਹੀਂ। ਅੱਜ ਜਿਹੜੇ ਅਸੀਂ ਕੰਡੇ ਕੱਢ ਰਹੇ ਹਾਂ, ਤਕਰੀਬਨ ਨਾਰਥ ਹਲਕੇ ਦੀ ਡਿਵੈਲਪਮੈਂਟ ਸੀ ਜਿਹੜੀ, ਤੁਸੀਂ ਸਾਰੇ ਪ੍ਰੈਸ ਵਾਲੇ ਜਾਣਦੇ, ਤਕਰੀਬਨ ਅੱਧੇ ਨਾਲੋਂ ਜ਼ਿਆਦਾ ਮੇਰੇ ਹਲਕੇ 'ਚ ਰਹਿੰਦੇ ਹੋ ਔਰ ਸਾਰਿਆਂ ਨੂੰ ਪਤਾ ਕਿ ਇੱਥੇ ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਸੀ। ਅੱਜ ਦੋਨੋਂ ਦਰਿਆ ਦੇ ਦੋਨੋਂ ਸਾਈਡਾਂ ਤੇ ਸੜਕ ਬਣਾਤੀ ਔਰ ਜਿਹੜੀ ਥੋੜੀ ਅੜਚਨ ਸੀਗੀ ਅੱਜ ਪੁਲੀ ਦੀ, ਅੱਜ ਦੂਸਰੀ ਰੋਡ ਵੀ ਅਸੀਂ ਚਾਲੂ ਕਰ ਦੇਣੀ ਹੈ, ਬਿਲਕੁਲ ਹਰੀ ਝੰਡੀ ਦੇਵਾਂਗੇ ਨਾਲ। ਉਹਦੇ ਨਾਲ ਜਿਹੜੀ ਟ੍ਰੈਫਿਕ ਹੈ ਦਰਿਆ ਤੋਂ ਅਸੀਂ ਬਿਲਕੁਲ 201 ਵਨ ਵੇ ਕਰਾਂਗੇ। ਉਧਰੋਂ ਆਉਣ ਵਾਲੀ ਟ੍ਰੈਫਿਕ ਜਿਹੜੀ ਇੱਥੋਂ ਹੈਬੋਵਾਲ ਤੋਂ ਆ ਰਹੀ ਹੈ, ਉਹ ਆਏਗੀ। ਇਧਰੋਂ ਜਿਹੜੀ ਟ੍ਰੈਫਿਕ ਹੈ, ਪੁਲੀ ਤੋਂ ਲੰਘ ਕੇ ਸਿੱਧੀ ਸ਼ਹਿਰ ਵਾਲੇ ਡੀਐਮਸੀ ਨੂੰ ਜਿਹਨੇ ਜਾਣਾ ਜਾਂ ਦੂਸਰੇ ਵੱਡੀ ਹੈ ਛੋਟੀ ਹੈਬੋਵਾਲ ਜਾਣਾ, ਇਸ ਰੋਡ ਤੋਂ ਜਾ ਸਕੇਗਾ। ਜਿਹਨੇ ਉਪਕਾਰ ਨਗਰ ਜਾਣਾ ਹੈ, ਆਪਣਾ ਦੀਪ ਨਗਰ ਜਾਣਾ, ਨਿਊ ਦੀਪ ਨਗਰ ਜਾਣਾ, ਉਹ ਇਸ ਪੁਲੀ ਤੋਂ ਜਾਏਗਾ। ਇਸ ਕਰਕੇ ਪੁਲੀ ਦੀ ਬਹੁਤ ਵੱਡੀ ਸਹੂਲਤ ਸਾਡੇ ਮੇਰੇ ਹਲਕੇ ਨੂੰ ਬਹੁਤ ਵੱਡੀ ਮਿਲਣੀ ਹੈ ਔਰ ਸ਼ਹਿਰ ਨੂੰ ਮਿਲਣੀ ਹੈ। ਅੱਜ ਮੈਂ ਦੇਖਦਾ ਕਿ ਤਕਰੀਬਨ ਸਿਵਲ ਲਾਈਨ ਦੇ ਜਿੰਨੇ ਲੋਕ ਨੇ, ਜਿਨ੍ਹਾਂ ਨੇ ਇੰਡਸਟਰੀ ਏਰੀਆ ਜਾਣਾ ਹੁੰਦਾ, ਉਹ ਸਾਰੇ ਇਸ ਦਰਿਆ ਦੇ ਕੰਢੇ ਨੂੰ ਯੂਜ਼ ਕਰਦੇ ਨੇ, ਕਿਉਂਕਿ ਉਧਰਲੇ ਪਾਸੇ ਟ੍ਰੈਫਿਕ ਬਹੁਤ ਹੁੰਦਾ ਹੈ। ਪੁਲੀ ਖਾਲੀ ਹੋਣ ਕਰਕੇ ਤਕਰੀਬਨ ਸਾਰੇ ਲੋਕ ਜਿਹੜੀ ਟ੍ਰੈਫਿਕ ਦੇ ਸਵੇਰੇ ਦੋ ਟਾਈਮ ਜਿਹੜਾ ਪੀਕ ਟਾਈਮ ਹੁੰਦਾ, ਸਵੇਰੇ 8 ਤੋਂ ਲੈ ਕੇ 11 ਵਜੇ ਤੱਕ ਔਰ ਸ਼ਾਮ ਨੂੰ 6 ਵਜੇ ਤੋਂ ਲੈ ਕੇ 9 ਵਜੇ ਤੱਕ ਜਿਹੜੀ ਟ੍ਰੈਫਿਕ ਹੁੰਦੀ ਹੈ, ਸਵੇਰੇ ਜਾਣ ਵਾਸਤੇ, ਸ਼ਾਮ ਨੂੰ ਆਉਣ ਵਾਸਤੇ ਬਹੁਤ ਟ੍ਰੈਫਿਕ ਹੁੰਦੀ ਹੈ। ਇਸ ਕਰਕੇ ਉਹ ਟ੍ਰੈਫਿਕ ਨੂੰ ਬਹੁਤ ਵੱਡੀ ਰਾਹਤ ਮਿਲੇਗੀ, ਜਿੱਥੇ ਮੈਂ ਮੁਬਾਰਕਬਾਦ ਦੀ ਆਸ ਕਰਾਂਗਾ ਇਸ ਤਰ੍ਹਾਂ ਹੀ ਲੋਕ ਸਾਥ ਦਿੰਦੇ ਨੇ, ਕਿਉਂਕਿ ਲੋਕਾਂ ਦੀ ਸੋਚ ਤੇ ਪਹਿਲੀ ਸਰਕਾਰ ਹੈ ਜਿਹੜੀ ਖਰੀ ਉਤਰੀ ਹੈ, ਜਿਨ੍ਹਾਂ ਨੇ ਇੱਕ ਇੱਕ ਕੰਮ ਜੋ ਕਿਹਾ ਉਹ ਕਰਕੇ ਦਿਖਾਇਆ। ਤੁਹਾਡਾ ਧੰਨਵਾਦ ਸਾਰਿਆਂ ਦਾ।
ਮੇਅਰ ਸਾਹਿਬ।